ਟਰੈਫਿਕ ਪੁਲਿਸ ਰਾਜਪੁਰਾ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਖਿਲਾਫ ਹੋਈ ਸਖਤ। ਗੱਡੀ ਤੇ ਕਾਲੀ ਫਿਲਮ ਲਗਾ ਕੇ ਚੱਲ ਰਹੇ ਵਾਹਨ ਚਾਲਕ ਦਾ ਕੀਤਾ ਚਲਾਨ ਅਤੇ ਫਿਲਮ ਵੀ ਉਤਾਰੀ। ਬਿਨਾਂ ਕਾਗਜ਼ਾਤ, ਬਿਨਾਂ ਹੈਲਮਟ ਜਾ ਰਹੇ ਚਾਰ ਨੌਜਵਾਨਾਂ ਨੂੰ ਰੋਕ ਕੇ ਉਹਨਾਂ ਦਾ ਮੋਟਰਸਾਈਕਲ ਕੀਤਾ ਬੰਦ। ਵਾਹਨ ਚਲਾਉਂਦੇ ਸਮੇਂ ਮੋਬਾਈਲ ਦੀ ਵਰਤੋਂ ਕਰਨ ਵਾਲਿਆਂ ਦੇ ਵੀ ਕੀਤੇ ਟਰੈਫਿਕ ਪੁਲਿਸ ਨੇ ਚਲਾਨ। ਹਰਿਆਣਾ ਦੇ ਆਟੋ ਰਿਕਸ਼ਾ ਚਾਲਕ ਵੱਲੋਂ ਪੰਜਾਬ ਦਾ ਟੈਕਸ ਨਾ ਭਰ ਕੇ ਸਵਾਰੀਆਂ ਦੀ ਥਾਂ ਤੇ ਸਮਾਨ ਲੱਦਣ ਤੇ ਵੀ ਪੁਲਿਸ ਨੇ ਕੱਸਿਆ ਸ਼ਿਕੰਜਾ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਨੇ ਦੱਸਿਆ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਹੇਠ ਰਾਜਪੁਰਾ ਵਿਖੇ ਵੱਖ ਵੱਖ ਚੌਂਕਾਂ ਵਿਖੇ ਸਰ ਕ੍ਰਾਈਮ ਨੂੰ ਰੋਕਣ ਵਾਸਤੇ ਜੀ ਚੈਕਿੰਗ ਕੀਤੀ ਜਾਂਦੀ ਹੈ, ਜਿਸ ਤੇ ਬਲੈਕ ਫਿਲਮ ਗੱਡੀਆਂ ਨੇ ਜੀ ਜਾਲੀਆਂ ਲਗਾ ਕੇ ਚ ਫਿਰਦੇ ਨੇ ਜੀ, ਉਹਨਾਂ 'ਚ ਜੁਰਮ ਹੁੰਦਾ, ਜਿਸ ਨੂੰ ਰੋਕ ਕੇ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਦੀ ਟੀਮ ਹੈ ਉਹ ਰਾਜਪੁਰਾ ਵਿਖੇ ਚੈੱਕ ਕਰਕੇ ਉਹਨਾਂ ਜਾਲੀਆਂ ਵੀ ਉਤਰਵਾਉਂਦੇ ਆ ਤੇ ਉਹਨਾਂ ਦੇ ਜਿਹੜਾ ਕੋਈ ਬਾਹਰ ਦਾ ਹੁੰਦਾ, ਦੂਰ ਦਾ ਹੁੰਦਾ ਜੀ, ਉਹਦੇ ਔਨ ਸਪੋਟ ਔਨਲਾਈਨ ਚਲਾਨ ਕਰ ਦਿੰਦੇ ਜੀ ਚਲਾਨ ਮਸ਼ੀਨ ਰਾਹੀਂ। ਤੇ ਜਿਹੜੇ ਕੋਈ ਲੋਕਲ ਹੁੰਦਾ ਵੀ ਜਿਹੜਾ ਕਿ ਕਹਿੰਦਾ ਕਿ ਜੀ ਅਸੀਂ ਔਨਲਾਈਨ ਈ ਚਲਾਨ ਨਹੀਂ ਕਰਾਉਣਾ, ਤੇ ਉਹਨੂੰ ਸਰ ਮਾਨਯੋਗ ਅਦਾਲਤ ਰਾਜਪੁਰਾ ਵਿਖੇ ਉਹਨਾਂ ਦੀ ਆਰ ਸੀ ਲਾਇਸੈਂਸ ਰੱਖ ਕੇ ਭੇਜ ਕਰ ਦਿੰਦੇ ਆ ਸਰ।
ਕਿੰਨੇ ਕੁ ਚਲਾਨ ਕੀਤੇ ਜੀ ਅੱਜ?
ਅੱਜ ਸਰ ਇੱਕ ਥ੍ਰੀ ਵੀਲਰ ਹੈ ਜੀ, ਦੇਖੋ ਇਹ ਪੰਚਕੂਲੇ ਤੋਂ ਆ ਰਿਹਾ ਜੀ, ਇਹ ਸਵਾਰੀਆਂ ਢੋਣ ਦਾ ਕੰਮ ਕਰਨ ਕਰਦੇ ਨੇ, ਬਟ ਇਹਨਾਂ ਨੇ ਅੱਜ ਦੇਖੋ ਜੀ ਲੋਡ ਸਮਾਨ ਲੋਡ ਕੀਤਾ ਹੋਇਆ ਔਰ ਇਹਨਾਂ ਕੋਲ ਪੰਜਾਬ ਦਾ ਟੈਕਸ ਵੀ ਨਹੀਂ ਹੈ ਜੀ। ਇਹਨਾਂ ਨੂੰ ਰੋਕ ਕੇ ਜਦੋਂ ਚੈੱਕ ਕੀਤਾ, ਜਦੋਂ ਉਹਨਾਂ ਕੋਲ ਟੈਕਸ ਨਹੀਂ ਸੀਗਾ ਤੇ ਇਹਨਾਂ ਦਾ ਸਾਡੇ ਵੱਲੋਂ ਚਲਾਨ ਕੀਤਾ ਗਿਆ ਜੀ। ਤੇ ਇਹਨਾਂ ਕੋਲੋਂ ਇਸ ਟਾਈਮ ਤੇ ਮੌਕੇ ਤੇ ਆਰ ਸੀ ਹੈ ਨਹੀਂ, ਤੇ ਚਲੋ ਜੇ ਤਾਂ ਇਹ ਸਾਡੇ ਆਰ ਸੀ ਪੇਸ਼ ਕਰਦੇ ਹਾਂ ਠੀਕ, ਨਹੀਂ ਤਾਂ ਅੰਡਰ ਸੈਕਸ਼ਨ ਦੋ ਸੌ ਸੱਤ ਤਹਿਤ ਇਹਨਾਂ ਨੂੰ ਬੰਦ ਕੀਤਾ ਜਾਊਗਾ ਜੀ, ਇੰਪਾਊਂਡ ਕੀਤਾ ਜਾਏਗਾ। ਤੇ ਹੋਰ ਵੀ ਸਾਡੇ ਵੱਲੋਂ ਜੀ ਜਿੱਦਾਂ ਕਿ ਟ੍ਰਿਪਲਿੰਗ ਹੋ ਗਈ, ਮੋਬਾਈਲ ਫੋਨ ਹੋ ਗਈ, ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਅਸੀਂ ਬੁਲਟ ਮੋਟਰਸਾਈਕਲਾਂ ਨੂੰ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਸਲੈਂਸਰ ਕੰਪਨੀ ਵੱਲੋਂ ਫਿਟਡ ਆ ਉਹੀ ਵਰਤੋਂ 'ਚ ਲਿਆ ਜਾਵੇ, ਤਾਂ ਜੋ ਕਿ ਹੈ ਜੀ ਲੋਕਾਂ ਨੂੰ ਵਾਇਲੇਸ਼ਨ ਨਾ ਕ- ਕਰੋ ਜੇ ਕਿ ਕਿ ਕੋਈ ਬਜ਼ੁਰਗ ਹੁੰਦਾ, ਕੋਈ ਬੱਚੇ ਹੁੰਦੇ ਆ, ਜਦੋਂ ਪਟਾਕਾ ਮਾਰਦੇ ਨੇ, ਉਹਦੇ ਨਾਲ ਕੀ ਹੈ ਕਿ ਉਹਨਾਂ ਦੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਜਾਂਦੀ ਹੈ, ਜਿਸ ਨਾਲ ਕੋਈ ਨਾ ਕੋਈ ਦੁਰਘਟਨਾ ਹੋ ਸਕਦੀ ਹੈ। ਔਰ ਜਿਹੜੇ ਕਿ ਟ੍ਰਿਪਲ ਰਾਈਡਿੰਗ ਕਰਦੇ ਨੇ, ਉਹ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਟ੍ਰਿਪਲ ਰਾਈਡਿੰਗ ਨਹੀਂ ਕਰਨੀ, ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ। ਤਾਂ ਇਸ ਕਰਕੇ ਸਰ ਇਹ ਸਾਡੇ ਕੋਲੋਂ ਇੱਕ ਮੁਹਿੰਮ ਚਲਾਈ ਜਾਂਦੀ ਹੈ। ਸਾਡੇ ਮਾਨਯੋਗ ਡੀਐਸਪੀ ਸਾਹਿਬ ਸਾਨੂੰ ਸਮੇਂ-ਸਮੇਂ ਸਿਰ ਬਰੀਫ ਕਰਦੇ ਨੇ। ਉਹ ਕਹਿੰਦੇ ਨੇ ਕਿ ਵੀ ਸ਼ਹਿਰ ਦੇ ਵਿੱਚ ਅ, ਪੂਰੀ ਚੌਕਸੀ ਰੱਖੀ ਜਾਵੇ। ਸਾਡੇ ਮਾਨਯੋਗ ਐਸਐਸਪੀ ਸਾਹਿਬ ਵੀ ਸਾਨੂੰ ਇਹ ਦਿੱਤੇ ਸੰਦੇਸ਼ ਦਿੰਦੇ ਰਹਿੰਦੇ ਨੇ।
ਕੀ ਕਹਿਣਾ ਚਾਹੁੰਦੇ ਹੋ ਜੀ ਪਬਲਿਕ ਨੂੰ ਜੇ ਇਹ ਇਕੱਲੇ?
ਪਬਲਿਕ ਪਬਲਿਕ ਨੂੰ ਇਹੀ ਹੈ ਸਰ, ਜਿੱਦਾਂ ਕਿ ਸਾਡੇ ਰਾਜਪੁਰਾ ਵਿਖੇ ਜਿੰਨੇ ਵੀ ਸਕੂਲ ਪੈਂਦੇ ਨੇ, ਉਹਨਾਂ ਦੇ ਜਿੰਨੇ ਵਹੀਕਲ ਨੇ, ਉਹਨਾਂ ਨੂੰ ਸਰ ਮੈਂ ਸੈਮੀਨਾਰ ਲਗਾ ਰਿਹਾ। ਜਿਹੜੇ ਥਰੀ ਵੀਲਰ ਨੇ ਜੀ ਸਾਡੇ ਜੀ, ਉਹਨਾਂ ਨੂੰ ਵੀ ਅਸੀਂ ਨਸ਼ੇ ਸੰਬੰਧੀ ਕੋਈ ਕਿਸੇ ਤਰ੍ਹਾਂ ਦਾ ਕੋਈ ਨਸ਼ੇ ਦਾ ਸੇਵਨ ਨਹੀਂ ਕਰਨਾ, ਜਿਹੜਾ ਡਰੱਗਸ ਹੋ ਗਿਆ, ਸ਼ਰਾਬ ਹੋ ਗਈ, ਕੋਈ ਭੁੱਕੀ ਅਫੀਮ। ਇਹ ਸਾਡੇ ਵੱਲੋਂ ਸਾਡੇ ਮਾ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੇ ਸਾਰੇ ਜਿਹੜਾ ਜ਼ਿਲ੍ਹੇ ਦੇ ਥਾਣੇ ਨੇ, ਚੌਂਕੀਆਂ ਨੇ, ਟ੍ਰੈਫਿਕ ਪੁਲਿਸ ਹੈ, ਇਹਨਾਂ ਨੂੰ ਆਦੇਸ਼ ਦਿੱਤੇ ਹੋਏ ਨੇ ਕਿ ਵੀ ਤੁਸੀਂ ਜਾ ਕੇ ਆਪਣੇ ਜਿਹੜੀ ਮੀਟਿੰਗਾਂ ਕਰੋ ਤੇ ਲੋਕਾਂ ਨੂੰ ਅਵੇਅਰਨੈਸ ਕਰੋ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਕਿ ਤੁਸੀਂ ਕਿਸੇ ਤਰ੍ਹਾਂ ਦੇ ਕਿਸੇ ਵੀ ਨਸ਼ੇ ਦੀ ਪ੍ਰਯੋਗ ਨਹੀਂ ਕਰਨਾ ਔਰ ਆਪਣੀ ਗੱਡੀਆਂ ਦੇ ਕਾਗਜ਼ਾਤ ਪੂਰੇ ਰੱਖਣੇ ਨੇ।
ਕਿੰਨੇ ਕਮੇਟੀਆਂ ਕਰ ਚੁੱਕੇ ਨੇ ਨਾਲ?
ਸਰ, ਅਸੀਂ ਰੋਜ਼ ਦੀ ਇੱਕ ਮੀਟਿੰਗ ਕਰਦੇ ਹਾਂ ਜੀ। ਉਸ ਤੋਂ ਬਾਅਦ ਫਿਰ ਸਾਡੀ ਸਰ ਡਿਊਟੀਆਂ ਵੀ ਨੇ ਤੇ ਉਹ ਡਿਊਟੀਆਂ ਕਰਨ ਲੱਗ ਜਾਂਦੇ ਹਾਂ ਤੇ ਇੱਕ ਮੀਟਿੰਗ ਡੇਲੀ ਕਰਦੇ ਹਾਂ ਸਰ। ਧੰਨਵਾਦ।